ਲਓ ਜੀ ਮਿੱਤਰੋ, ਕਣਕ ਦੀ ਸਪਰੇਅ ਦਾ ਕੰਮ ਚੱਲਦਾ ਤੇ ਭਰਤਾ ਆਪਾਂ ਨੇ। ਤੇ ਬਾਈ ਜੇ ਕਿਸੇ ਨੇ ਆਪਣੇ ਲਵੇ ਲਾਉਣੇ ਦੇ ਏਰੀਏ 'ਚ ਸਪਰੇਅ ਕਰਾਉਣੀ ਹੋਈ ਆਲੂਆਂ ਤੇ ਜਾਂ ਕਣਕ ਤੇ, ਦੱਸ ਦਿਓ। ਬਾਈ ਆਪਣਾ ਕਨਸੂਹੇ ਤੋਂ, ਇਹਨੇ ਡਿਊਜ਼ ਫਾਰ ਦੇ ਲਵਾਇਆ ਬਾਈ ਬੂਮ। ਤੇ ਬਾਈ 2 ਲੀਟਰ ਆਪਾਂ ਸਟੈਂਪ ਪਾ ਰਹੇ ਹਾਂ ਤੇ ਦਵਾਈ ਕਰ ਰਹੇ ਹਾਂ ਆਪਾਂ ਕ੍ਰਿਸਟਲ। ਆਹ ਇਹ ਆਪਣੇ ਕੋਲ ਬਾਈ 50 ਏਕੜ ਦੀ ਆ ਗਈ ਸੀ ਕੱਲ੍ਹ। ਤੇ 2 ਲੀਟਰ ਸਟੈਂਪ ਤੇ ਇੱਕ ਉਹ, ਤੇ 200 ਤੋਂ 225 ਲੀਟਰ ਪਾਣੀ ਲਾਉਣਾ ਆਪਾਂ ਨੇ। ਤੇ ਬਾਈ ਨਜ਼ਾਰਾ ਬਹੁਤ ਆ ਯਾਰ ਇਹਦਾ। ਪਿਛਲੇ ਸਾਲ ਜਮਾ ਪੰਪ ਨਹੀਂ ਚੱਕਿਆ ਹੈਗਾ। ਪਿਛਲੇ ਸਾਲ ਆਪਾਂ ਨੇ ਕਰੀ ਤੀ, ਪਿਛਲੇ ਸਾਲ ਆਪਾਂ ਨੇ ਕਰੀ ਤੀ ਇੰਡੋ ਗੁਲਫ ਦੀ, ਹਨਾ। ਤੇ ਐਤਕੀ ਆਪਾਂ ਬਾਈ ਆਪਣਾ ਬਾਈ ਕਹਿੰਦਾ ਵੀ ਆਹ ਕਰਕੇ ਦੇਖੋ, ਕਿਉਂ ਨਵੀਂ ਆਈ ਆ ਬਾਈ ਦਵਾਈ। ਕੋਈ ਵੀ ਦਵਾਈ ਆ ਯਾਰ ਨਵੀਂ ਆਵੇ ਨਾ, ਉਹਦਾ ਰਿਜ਼ਲਟ ਵਧੀਆ ਹੀ ਹੁੰਦਾ। ਤੇ ਬਾਈ ਨਜ਼ਾਰਾ ਬਹੁਤ ਆ ਯਾਰ, ਬਾਅਦ ਚ ਢੋਲੀਆਂ ਢੂਲੀਆਂ ਚੱਕਣ ਦੀ ਲੋੜ ਨਹੀਂ ਪੈਂਦੀ ਹੈਗੀ, ਬਹੁਤ ਆਰਾਮਦਾਰੀ ਆ। ਉਹਦੇ ਕਰਕੇ ਫਿਰ ਆਪਾਂ ਤਾਂ ਐਤਕੀ ਸਾਰੀ ਦੀ ਉਹ ਤਕਰੀਬਨ A to Z ਸਾਰੀ ਉਹ ਕਰ ਦੇਣੀ ਆ ਇਹ। ਹੁਣ ਆਪਾਂ ਜਮਾਂ ਹੀ ਕੱਚ ਛੱਡਣੀ ਓ ਨਹੀਂ ਹੈਗੀ, ਨਾਲ ਹੁੰਦੀ ਆਪਾਂ ਨੇ ਕਰ ਦੇਣਾ ਇਹ ਸਿਸਟਮ। ਤੇ ਠੀਕ ਹੈ ਜੀ।
ਲਓ ਜੀ ਦੇਖੋ ਫਿਰ ਡਿਊਜ਼ ਫਾਰ ਤੇ ਲਾਇਆ ਹੋਇਆ ਰਤਨ ਵਾਲਿਆਂ ਦਾ ਸਿਸਟਮ ਬਾਈ ਉਹਨਾਂ ਨੇ। ਤੇ ਬਾਈ ਐਨ ਵਧੀਆ ਉੱਤੋਂ ਪ੍ਰੈਸ਼ਰ ਪੈਂਦਾ ਨਾ, ਜਿਹੜੀ ਉੱਤੋਂ ਥੱਲੇ ਨੂੰ ਸਪਰੇਅ ਹੁੰਦੀ ਆ ਉਹ ਬਹੁਤ ਜ਼ਿਆਦਾ ਵਧੀਆ ਹੈ।
3.5 ਲੱਖ ਰੁਪਏ ਦਾ ਲੱਗਿਆ, 3.5 ਲੱਖ ਰੁਪਏ ਦਾ ਲੱਗਿਆ ਇਹ।
3.5 ਲੱਖ ਦਾ। ਫਿਰ ਡੈਜ਼ਫੋਰਡ ਵੀ ਮਹਿੰਗਾ। ਇਹ ਨਵਾਂ ਡਿਊਜ਼ ਫਾਰ ਦਾ ਆਇਆ ਕਿ ਪੁਰਾਣਾ ਆ ਇਹ ਜਿਹੜਾ?
ਨਹੀਂ, ਇਹ ਜਿਹੜਾ ਇਹਨਾਂ ਨੇ ਪੁਰਾਣਾ ਲਿਆ ਤੀ ਉਹ ਆ, ਨਵਾਂ ਤਾਂ 4 ਵੀਲ ਆ।
ਹਾਂ, ਨਵਾਂ ਇਹ ਟੂ ਵੀਲ, ਇਹ ਵੀ ਫੋਰ ਵੀਲ ਹੋਣਾ, ਟੂ ਵੀਲ।
ਨਾ 2 ਵੀਲ।
ਠੀਕ ਆ ਬਈ। ਜਿਹੜੀ ਮਤਲਬ ਕੋਰ ਵਾਹਣ ਆ ਹੁਣ ਇਹ ਆਪਾਂ ਗੁੱਲੀ ਡੰਡੇ ਵਾਲੀ ਸਪਰੇਅ ਇਹਦੇ ਨਾਲ ਜ਼ਿਆਦਾ ਬਈ ਵਧੀਆ ਹੁੰਦੀ ਹੈ, ਕਿਉਂਕਿ ਜਿਹੜੀ ਆਪਾਂ ਪੰਪ ਨਾਲ ਕਰਦੇ ਆ ਉਹ ਕਿਤੇ ਵੱਧ ਘੱਟ ਹੋ ਜਾਂਦੀ ਹੈ।
ਪਤਾ ਕੀ ਆ ਤੇ ਜੀ, ਪਿਛਲੇ ਸਾਲ ਆਪਾਂ ਨੇ ਨਾ ਆਪਣੇ ਕੋਲ 1 ਕਿੱਲੇ ਦੀ ਦਵਾਈ ਬਚ ਗਈ ਸੀ ਜਦ ਆਪਾਂ ਨੇ ਸਪਰੇਅ ਕਰੀ।
ਹੂੰ
ਆਪਾਂ ਨੇ ਪਿਛਲੇ ਸਾਲ ਵੀ ਚਲ ਬੂਮ ਨਾਲੇ ਕਰੀ ਸੀ ਸਪਰੇਅ, ਤੇ ਆਪਾਂ ਨੇ ਨਾ ਉਹ ਮਤਲਬ ਆਹੀ ਖੇਤ 'ਚ ਸਪਰੇਅ ਕਰੀ ਤੀ ਆਪਾਂ ਨੇ ਟਰੈਕਟਰ ਵਾਲੇ ਪੰਪ ਨਾਲ, ਕਿਉਂ ਇਹ ਖੇਤ ਪਹਿਲਾਂ ਬੀਜਤਾ ਤੀ ਆਪਾਂ ਨੇ, ਅਗੇਤਾ ਦੀ ਜ਼ਿਆਦੇ।
ਹਾਂ ਹਾਂ ਹੂੰ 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 ਹੂੰ
ਆਪਾਂ ਜਾਂ ਪਾਣੀ ਦਿੱਤਾ, ਫਿਰ ਪਾਣੀ ਤੋਂ 4-5 ਦਿਨ ਪਹਿਲਾਂ ਕਰਤੀ ਵੀ ਚੱਲ ਤਜਰਬਾ ਦੇਖਦੇ ਹਾਂ।
ਹਾਂ, ਇਹੀ।
ਇਹੀ ਦਵਾਈ, ਹਾਂ, ਇਹ ਨਹੀਂ ਹੁੰਦਾ ਵੀ ਇਹ ਕੋਰ ਤੇ ਹੀ ਕੰਮ ਕਰਦੀ ਆ।
ਹਾਂ ਹਾਂ ਹਾਂ
ਤੇ ਰਿਜ਼ਲਟ ਇੰਨਾ ਸੋਹਣਾ ਆਇਆ ਉਹਦਾ, ਕੋਰ ਵਾਲੀ ਨਾਲੋਂ ਵੀ ਵੱਧ ਰਿਜ਼ਲਟ ਆਇਆ। ਨਾਲੇ ਤਾਂ ਉਹਦੇ 'ਚ 2-3 ਚੀਜ਼ਾਂ ਹੋ ਗਈਆਂ।
ਹਾਂ
ਇੱਕ ਤਾਂ ਉਹਦੇ 'ਚ ਆਪਣੀ ਸਟੈਂਪ ਬਚ ਗਈ,
ਹਾਂ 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 ਹਾਂ
ਸਟੈਂਪ ਨਹੀਂ ਪਾਉਣੀ ਪੈਗੀ, ਕੱਲੀ ਬਾਹ ਪਾ ਕੇ ਆਪਾਂ ਨੇ ਕਰੀ ਤੀ ਸਪਰੇਅ, ਬਹੁਤ ਵਧੀਆ ਕੰਮ ਕਰਿਆ ਸਾਲਾ।
ਹਾਂ। ਪਰ ਅਸੀਂ ਇਹਨੂੰ ਮਾਨਤਾ ਪ੍ਰਾਪਤ ਅਸੀਂ ਕਰਦੇ ਨਹੀਂ ਹੈਗੇ ਵੀ ਐਂ ਕਰੋ, ਅਸੀਂ ਤਾਂ ਕੋਰ ਵਾਹਣ ਦੀ ਜਿਵੇਂ ਕੰਪਨੀ ਕਹਿੰਦੀ ਉਵੇਂ ਕਰੋ। ਅਸੀਂ ਤਾਂ ਵੈਸੇ ਤਜਰਬਾ ਕਰ ਲਿਆ ਸੀ, ਕਿਉਂਕਿ ਯਾਰ
ਹਾਂ ਹਾਂ, ਨਹੀਂ ਨਹੀਂ, ਕਰਾਉਂਦੀਆਂ ਨੇ ਕੰਪਨੀਆਂ ਵੀ।
ਹਾਂ ਆਉਂਦੀ ਆ, ਉਹ ਸਪੈਸ਼ਲ ਆਉਂਦੀ ਆ, ਕੋਈ ਹੋਰ ਹੋਰ ਆਉਂਦੀ ਆ ਵੀ ਉਹ ਝੋਨੇ ਤੋਂ ਇਹ ਤੋਂ ਪਹਿਲੇ ਪਾਣੀ ਤੋਂ ਕਣਕ ਨੂੰ ਪਹਿਲਾਂ ਬੀਜੇ ਆਉਂਦੇ ਨੇ ਹਨਾ, ਕਰਾਉਂਦੇ ਨੇ।
ਹਾਂ ਹਾਂ ਹਾਂ, ਉਹ ਜਿਹੜੀ ਉਹ ਆ ਆਪਣਾ ਉਹਦੀ ਆਈ ਆ ਉਹ ਦਵਾਈ ਇਹਦੀ ਦੀ ਆਪਣਾ ਕਰਟੇਵਾ ਦੀ ਉਹ ਯਾਰ, ਜਿਹਦੀ ਪਿਛਲੇ ਸਾਲ ਨਮੈਸ਼ ਖਾਸ਼ ਹੀ ਨਹੀਂ ਲਾਈ ਤੀ ਇਹਨਾਂ ਨੇ।
ਭੈਣ ਚੋ ਮੂੰਹ ਚੋਂ ਕੁਛ ਹੋਰ ਹੀ ਨਿਕਲੀ ਜਾਂਦੀ ਆ ਬਾਅਦ। ਕਰਟੇਵਾ ਦੀ। ਖੰਭੇ ਵਾਲੇ ਖੇਤਾਂ 'ਚ ਪ੍ਰੋਬਲਮ ਆਉਂਦੀ ਆ ਥੋੜੀ ਜੀ।
ਉਹ ਯਾਰ ਥੋੜੀ ਜੀ ਉਹ ਦਿੱਕਤ ਐਂ ਕਰਦੀ ਆ ਤੇ ਜੀ, ਉਹ ਸਾਲੀ ਕਣਕ ਨੂੰ ਬਹੁਤ ਧੱਕਦੀ ਆ ਯਾਰ ਉਹ ਦਵਾਈ ਅੰਬਰੀਵਾ।
ਅਮਰੀਵਾ, ਪਰ ਉਹ ਅਮਰੀਵਾ
ਅਵਕੀਰਾ ਤਾਂ ਨਹੀਂ ਹੈ? ਅਮਰੀਵਾ, ਇੱਕ ਅਵਕੀਰਾ ਵੀ ਆ।
ਅਵਕੀਰਾ ਤਾਂ ਚੱਲ ਇਹੀ ਆ, ਇਹੀ ਚੀਜ਼ ਹੈ, ਇਹ ਅਵਕੀਰਾ ਦਾ ਹੀ ਸਾਲਟ ਹੁੰਦਾ, ਇਹ ਸਾਰੀਆਂ ਚ ਅਵਕੀਰਾ ਹੀ ਹੁੰਦੀ ਆ ਇਹ।
ਹਾਂ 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 ਹਾਂ,
ਤੇ ਪਰ ਉਹਦਾ ਐਂ ਆ ਵੀ ਗੱਲ ਵੀ ਉਹਨੇ ਥੋੜਾ ਜਿਹਾ ਖੇਤ ਨੂੰ ਧੱਕਦੀ ਜ਼ਿਆਦੇ ਆ ਉਹ।
ਠੀਕ ਹੈ ਜੀ, ਠੀਕ।
ਹਾਂ, ਪਰ ਗੁੱਲੀ ਡੰਡਾ ਨਹੀਂ ਛੱਡਦੀ ਹੈਗੀ, ਜਿੱਥੇ ਕਿਤੇ ਜ਼ਿਆਦੇ ਹੁੰਦਾ ਗੁੱਲੀ ਡੰਡਾ ਉੱਥੇ ਤਾਂ ਦੇਖ ਕਰਨੀ ਓ ਪੈਂਦੀ ਆ ਉਹ। ਹਾਂਜੀ ਕਿਸਾਨ ਭਰਾ ਜੀ,
ਆਪਾਂ ਅਗਲੇ ਖੇਤ ਦੇ ਵਿੱਚ ਆ ਚੁੱਕੇ ਆ। ਇਹ ਜਿਹੜਾ ਆਪਣਾ ਖੇਤ ਆ, ਹਾਂ ਅਗਲਾ ਨੈਕਸਟ ਵਨ।
ਅਗਲੇ ਨਹੀਂ ਤੀਏ ਖੇਤ ਚ ਆ ਗਏ ਆਪਾਂ। ਬਾਈ ਇਹ ਖੇਤ ਆਪਾਂ ਨੇ ਤੱਪੜ ਬੀਜਿਆ ਸੀਗਾ।
ਹਾਂ,
ਤੱਪੜ ਦੀ ਵੈਸੇ ਹੈਰੋਂ ਵਾਲੇ ਨਾਲੋਂ ਜ਼ਿਆਦਾ ਸਫਾਈ ਆਉਂਦੀ ਆ। ਆਪਾਂ ਨੇ 6-7 ਕਿੱਲੇ ਤੱਪੜ ਵੀ ਬੀਜੇ ਨੇ ਇਹਦੇ 'ਚ, ਪਰ ਟਰੈਕਟਰ ਆਪਾਂ ਨੇ ਪਹਿਲੇ ਗੇਅਰ 'ਚ ਚਲਾਇਆ ਬਾਈ। ਪਹਿਲੇ ਗੇਅਰ 'ਚ ਤੇਲ ਵੀ ਖਾਦਾ 10 ਲੀਟਰ ਟਰੈਕਟਰ ਨੇ ਪੂਰਾ ਠੋਕ ਕੇ, ਪਰ ਦੂਏ ਲੋਟ ਜਾਣੀ ਥੋੜਾ ਜਿਹਾ ਘੱਟ ਖਾਂਦਾ, ਦੂਏ ਲੋਟ 6-7 ਲੀਟਰ ਖਾਂਦਾ ਬਾਹੀ ਵੀ।
ਦੂਜੇ 'ਚ ਕਿੰਨਾ ਬਸ ਫਿਰ ਉਹੀ ਚੀਜ਼ ਹੈਰੋਂ ਫਿਰ ਹੁੰਦੀ ਆ।
ਤੇ ਫਿਰ ਬਾਈ ਹੈਰੋਂ ਵੀ ਫੇਰਨੀ ਆ, ਸਵਾਗਾ ਵੀ ਫੇਰਨਾ ਆਇਆ ਵੀ ਇਹਦੇ 'ਚ ਐਨ ਕੇਰਾਂ ਟਕਾ ਕੇ ਜਿਹੜੇ ਖੇਤਾਂ 'ਚ ਵਧੀਆ ਗਿੱਲਾ ਆਪਾਂ ਬੀਜ ਸਕਦੇ ਆ। ਤੇ ਬਾਈ ਜੇ ਕਿਸੇ ਨੇ ਸਪਰੇਅ ਕਰਾਉਣੀ ਹੋਈ ਬਾਈ ਨਾਲ ਕੰਟੈਕਟ ਕਰ ਲਿਓ ਯਾਰ, ਬੜੀ ਰੀਜਨਲ ਸਪਰੇਅ ਕਰਦਾ ਬਾਈ। ਬਾਈਆਂ ਦਾ ਸਾਰਾ ਹੀ ਕੰਮ ਆ ਬਾਈ, ਆਲੂ ਵੀ ਬੀਜਦੇ ਨੇ, ਸਪਰੇਅ ਵੀ ਕਰਦੇ ਨੇ, ਮੱਕੀ ਵੀ ਬੀਜਦੇ ਨੇ ਤੇ ਮੱਕੀ ਦਾ ਅਚਾਰ ਵੀ ਪਾਉਂਦੇ ਨੇ।
ਮੈਂਬਰ ਫਾਰਮਰ ਬਾਈ ਤੇ ਮੁੰਡਾ ਬਾਹਰੋਂ ਆਇਆ ਹੋਇਆ ਕੈਨੇਡਾ ਤੋਂ ਬਾਈ, ਇਹ ਤਾਂ ਚੱਲ ਉਹਦਾ ਲਾਣੇਦਾਰ ਆ ਪਤਾ ਨਹੀਂ।
ਹਾਂ ਹਾਂ,
ਤੇ ਮੁੰਡਾ ਬਾਹਰੋਂ ਆਇਆ ਕੈਨੇਡਾ ਤੋਂ, ਇੱਕ ਤਾਂ ਇਹਨੇ ਡੈਜ਼ਫਾੜ ਨਵਾਂ ਲਿਆਂਦਾ, ਉਹ 20 ਲੱਖ ਰੁਪਏ ਦਾ ਆਇਆ ਸੀ, ਤੇ ਇੱਕ ਆਹ 14 ਲਿਆ, ਬਾਕੀ ਹੋਰ ਵੀ ਦੋ ਤਿੰਨ ਟਰੈਕਟਰ ਨੇ, ਮੱਕੀ ਬੀਜਣ ਵਾਲੀ ਮਸ਼ੀਨ ਵੀ ਆ, ਤੇ ਮੱਕੀ ਦਾ ਚਾਰ ਪਾਉਣ ਵਾਲਾ ਪ੍ਰੋਜੈਕਟ ਵੀ ਹੈਗਾ।
ਨਵਾਂ ਲਿਆਂਦਾ, ਇੱਕ ਆਹ ਲਿਆ ਬਾਈ, ਬਾਕੀ ਤਿੰਨ ਟਰੈਕਟਰ ਸਵਰਾਜ ਨੇ ਇਹਨਾਂ ਕੋਲ 855 744। ਬਾਈ ਗੱਲ ਉਹੀ ਆ ਵੀ ਜੇ ਜਿਹੜੇ ਬਾਈ ਨੇ ਦੇਖੋ ਕੰਮ ਕਰਨਾ, ਉਹਨੂੰ ਉਰੇ ਵੀ ਨਹੀਂ ਘਾਟਾ ਹੈਗਾ, ਜਿਹੜੇ ਨੇ ਦੇਖ ਕਰਨਾ ਹੀ ਨਹੀਂ ਹੈਗਾ, ਇੱਕ ਨੇ ਕਹਿ ਕੇ ਸਾਰਨਾ ਵੀ ਬਸ ਉਰੇ ਕਿਹੜਾ ਹੈਗਾ ਕੁਛ, ਉਹਦੇ ਵਾਸਤੇ ਤਾਂ ਬਾਈ ਫਿਰ ਕੁਛ ਨਹੀਂ ਹੈਗਾ, ਉਹ ਤਾਂ ਬਸ ਵਿਹਲਾ ਰਹਿਣ ਦਾ ਇੱਕ ਬਹਾਨਾ ਲੱਭਿਆ ਹੋਇਆ। ਬਾਈ ਦੇਖ ਆਪਾਂ ਕਹੀਏ ਐਡਾ ਪ੍ਰੋਫਿਟ ਨਹੀਂ ਹੈਗਾ, ਪਰ ਐ ਨਹੀਂ ਹੈਗਾ ਵੀ ਆਪਾਂ ਪੈਸੇ ਬੈਂਕਾਂ 'ਚ ਧਰ ਦਾਂਗੇ, ਪਰ ਆਪਾਂ ਕਿਰਤ ਕਰੋ ਆਪਣਾ ਢਿੱਡ, ਜਿਹੜਾ ਬੰਦਾ ਕਿਰਤ ਕਰੂਗਾ ਨਾ ਉਹ ਆਪਣਾ ਢਿੱਡ ਆਪਣਾ ਆਰਾਮ ਨਾਲ ਤੋਰ ਸਕਦਾ।
ਕਿਰਤ ਛਕੋ ਵੰਡ ਛਕੋ, ਉਹਦਾ ਖਾਣਾ
ਦੇਖੋ ਜੇ ਬਹਿ ਕੇ ਖਾਣਾ, ਬਹਿ ਕੇ ਤਾਂ ਨਹੀਂ ਲੋਟ ਆਉਂਦਾ ਹੈਗਾ ਸਿਸਟਮ। ਹੁਣ ਆਪਾਂ ਵੀ ਬਾਈ ਕਰਦੇ ਹੀ ਆ ਹਨਾ, ਤੇ ਸਾਰੇ ਬਾਈ ਕਰਦੇ ਨੇ, ਹੁਣ ਇਹ ਵੀ ਬਾਈ ਕਰੇ ਰਿਹਾ, ਨਾਲੇ ਬਾਈਆਂ ਕੋਲ ਜ਼ਮੀਨ ਘਰ ਦੀ ਵੀ ਖਾਸੀ ਆ ਇਹਨਾਂ ਕੋਲ ਵੀ।
ਐ ਨਹੀਂ ਹੈਗਾ ਵੀ ਇਕੱਲਾ ਕਿਰਾਏ ਦਾ ਕੰਮ ਕਰਨਾ, ਬਸ ਇੱਕ ਬਾਈ ਬਿਜ਼ਨਸ ਕਰਨ ਦੀ ਕੋਸ਼ਿਸ਼ ਕੀਤੀ ਆ ਵੀਰ ਨੇ, ਘਰੋਂ ਵੀ ਵਧੀਆ ਸਿਸਟਮ ਆ, ਉਹੀ ਚੀਜ਼ਾਂ ਨੇ ਸਾਰੀਆਂ।
ਹਾਂ ਆਪ ਹਾਂ ਹਾਂ ਹਾਂ, ਤੇ ਬਹੁਤ ਵਧੀਆ ਸਪਰੇਅ ਕਰਦਾ ਬਾਈ।
ਤੂੰ ਐ ਦੇਖ ਹੁਣ ਮਤਲਬ ਇਹਦੇ ਨਾਲ ਕੋਈ ਦੈੜੀ ਵੀ ਨਹੀਂ ਰਹਿੰਦੀ ਹੈਗੀ ਨਾ, ਜਮਾਂ ਬੂੰਦ ਬੂੰਦ ਪਾਣੀ ਦੀ ਕੰਮ ਆਉਂਦੀ ਆ।
ਹੂੰ ਹਾਂ, ਉਹ
ਦੂਏ ਪੰਪ ਨਾਲ ਕਿਤੇ ਵੱਧ ਹੋ ਜਾਂਦੀ ਆ, ਕਿਤੇ ਘੱਟ ਹੋ ਜਾਂਦੀ ਆ।
ਕਿਤੇ ਬਾਈ ਜਦੋਂ ਨਿਊਜ਼ਲ ਘਮਾਉਨੇ ਆ ਨਾ ਆਪਾਂ, ਫੇਰ ਵੀ ਜਗ੍ਹਾ ਰਹਿ ਜਾਂਦੀ ਆ। ਆਹ ਦੇਖ ਲਓ, ਐਨ ਖੇਤ ਪੀਲਾ ਕਰ ਦਿੰਦੀ ਆ ਇਹ। ਤੇ ਆਹ ਖੇਤ ਆਪਣੇ ਸਾਰੇ ਮਤਲਬ ਉਹ ਹੋ ਗਏ ਤੇ ਕਿਆਰੇ ਆਪਾਂ ਨੇ ਪਾਤੇ ਤੇ ਖੇਤ ਸੋਹਣੇ ਲੱਗਣ ਲੱਗ ਜਾਂਦੇ ਨੇ ਬਾਈ। ਬਸ ਆਹ ਖੂੰਜੇ ਖਾਂਜੇ ਇਹਨਾਂ ਦੇ ਆਪਾਂ ਗੁੱਡਾਂਗੇ ਕੱਲ ਨੂੰ ਬਾਈ, ਟਾਈਮ ਨਹੀਂ ਲੱਗਿਆ ਹੈਗਾ। ਵਿੱਚ ਬਾਈਆਂ ਨੇ ਕਹਿਣਾ ਕੋਏ ਆਪਾਂ ਤਾਂ ਨਹੀਂ ਲਾਏ ਕਿਉਂ ਬਾਈ, ਹੁਣ ਇਹਨੇ ਬੂਮ ਨੇ ਦੁਬਾਰੇ ਕੇਰਾਂ ਢਾਉਣੀ ਤੇ ਉਹਦੇ ਕਰਕੇ ਹੁਣ ਆਏ ਆ ਜਦ ਆਪਾਂ ਉਹ ਕਰਾਂਗੇ ਕੋਏ ਲਾਵਾਂਗੇ ਨਾਲੇ ਆ ਜਿੱਥੇ ਦੀ ਟਰੈਕਟਰ ਲੰਘਿਆ ਵਾ ਹੁੰਦਾ ਉਹ ਲੱਗ ਜਾਂਦੀਆਂ ਹੁੰਦੀਆਂ ਨੇ ਹਨਾ।
ਬੱਟਾ ਢਾਹ ਦੇਣੀ ਕਿਉਂਕਿ ਇਹ ਬਾਅਦ ਚ ਲਾਉਣੀਆਂ ਔਖੀਆਂ ਨੇ, ਨਾਲ ਹੁੰਦੇ ਲੱਗ ਜਾਣਗੀਆਂ।
ਹਾਂ, ਬਾਅਦ ਚ ਨਹੀਂ ਫੇਰ ਰਹਿ ਜਾਂਦੀਆਂ ਜੇ ਆਪਾਂ ਕੋਏ ਲਾ ਆਂਦੇ।
ਉਹ ਫੇਰ ਕਣਕ ਜਰਮੀਨੇਸ਼ਨ ਹੋ ਜਾਂਦੀ ਹੈ ਨਾ, ਤੇ ਨਾਲ ਹੁੰਦੇ ਕੋਏ ਲੱਗ ਜਾਣਗੇ, ਨਾਲ ਹੁੰਦੀ ਇਹ ਵੱਟਾਂ ਲੱਗ ਜਾਣਗੀਆਂ।
ਹੂੰ। ਤੇ ਹੁਣ ਆਪਾਂ ਬਾਈ, ਹਾਂ, ਤੇ ਹੁਣ ਆਪਾਂ ਨੇ ਕੱਲ ਨੂੰ ਬਾਈ ਇਹ ਸਿਸਟਮ ਪਹਿਲਾਂ ਕਰਾਂਗੇ ਤੇ ਫੇਰ ਆਲੂਆਂ ਉਲੂਆਂ ਨੂੰ ਪਾਣੀ ਲਾਉਂਦੇ ਆ। ਤੇ ਬਾਈ ਆਪਣੇ ਜਿਹੜੇ ਆਲੂ ਨੇ ਉਹਨਾਂ ਤੇ ਵੀ ਗਰਾਮੋ ਮਾਰਨ ਵਾਲੀ ਹੋ ਗਈ ਤੇਜੀ ਸਾਂ, ਕੰਮ ਬਹੁਤ ਉਲਝਿਆ ਪਿਆ ਆਪਣਾ।
ਪਹਿਲਾਂ ਤਾਂ ਸਲਾਹ ਤੀ ਵੀ ਇਹਦੇ ਨਾਲ ਮਰਵਾ ਦਾਂਗੇ, ਪਰ ਇਹ ਪੱਠੇ ਜਾਣ ਨਹੀਂ ਸਾਡਾ।
ਵਿੱਚ ਵਿੱਚ ਬਾਈ ਪਤਾ ਯਾਰ ਕਹੀ ਜਾਂਦੇ ਤੇ ਵੀ ਤੁਹਾਡੀ ਕਣਕ ਗੇਤੀ ਆ, ਤੁਸੀਂ ਐਂ ਕਰਤਾ। ਬਾਈ ਯਾਰ ਅਸੀਂ ਇੰਨਾ ਨਾ ਤਾਂ ਦੇਖੋ ਸਾਡੇ ਕੋਲ ਬੰਦਾ ਰੱਖਿਆ ਹੋਇਆ ਕੋਈ ਹਨਾ, ਅਸੀਂ ਆਪ ਕੰਮ ਕਰਨ ਵਾਲੇ ਬੰਦੇ ਆ।
ਬਾਈ ਗੇਤੀ ਨਹੀਂ ਹੈਗੀ, ਹੁਣ ਸਾਡੇ ਉਰੇ ਲਵੇ ਹੋਰ ਨੇ ਬੰਦੇ, ਉਹਨਾਂ ਨੂੰ ਪਾਣੀ ਲਾਉਣ ਵਾਲੀ ਵੀ ਹੋ ਗਈ।
ਹੂੰ। ਹੁਣ ਬੱਬੀ ਬਾਈ ਦੇ ਦੇਖ ਲਾ 10 ਦਿਨ ਹੋ ਗਏ ਕਣਕ ਬੀਜੀ ਨੂੰ। ਤੇ ਬਾਈ ਪਤਾ ਕੀ ਗੱਲ ਆ,
ਪਤਾ ਕੀ ਗੱਲ, ਮੈਂ ਇੱਕ ਗੱਲ ਦੱਸਦਾ, ਲੋਕ ਰਹਿ ਜਾਂਦੇ ਨੇ ਤਰੀਕਾਂ ਦੇ ਚੱਕਰ 'ਚ, ਠੀਕ ਆ।
ਹਾਂ
ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਅੱਗੇ ਅੱਗੇ ਦੇ ਹਿਸਾਬ ਨਾਲ ਹੁਣ ਵੀਰੇ ਮੌਸਮ ਬਦਲ ਗਿਆ, ਅੱਗ ਨਾ ਲਾਉਣ ਕਰਕੇ ਥੋੜਾ ਜਿਹਾ ਮੌਸਮ ਮਤਲਬ ਜਿਹੜਾ ਪ੍ਰਦੂਸ਼ਣ ਆ ਉਹ ਘਟ ਗਿਆ, ਮੌਸਮ ਗਾਹਾਂ ਪਛਾਹਾਂ ਐਡਜਸਟਮੈਂਟ ਹੋ ਗਈ।
ਹੁਣ ਦੇਖ, ਹਾਂ ਹੂੰ ਹੂੰ।
ਹੁਣ ਦੇਖੋ ਅੱਜ ਵਧੀਆ ਠੰਡ ਆ, ਅੱਜ ਵਧੀਆ ਠੰਡ ਹੈਗੀ ਆ, ਮਤਲਬ ਜਿਹੜੀ ਕਣਕ ਨੂੰ ਚਾਹੀਦੀ ਆ, ਠੀਕ ਆ।
ਆਹ ਹੁਣ ਠੰਡ ਲੱਗ ਰਹੀ ਆ। ਹਾਂ ਹਾਂ, ਚਾਹੀਦੀ ਆ, ਹਾਂ ਸਹੀ ਗੱਲ ਆ
ਤੇ ਬਾਕੀ ਜੇ ਮਾੜੀ ਮੋਟੀ ਗੇਤੀ ਹੁੰਦੀ ਉਹਨੂੰ ਪਾਣੀ ਵੀਰੇ ਪਹਿਲਾਂ ਲਾ ਦਿਆ ਕਰੋ। ਬਥੇਰੇ ਲੋਕ ਬੀਜਦੇ ਨੇ, ਘੱਟੋ ਘੱਟ 20-30% ਲੋਕਾਂ ਨੇ ਬਿਜਾਈ ਕਰਨੀ ਸਟਾਰਟ ਕਰਤੀ।
ਯਾਰ।
ਹੁਣ ਮੰਨ ਲਓ ਆਪਾਂ ਵਾਹਣ ਭਰਦੇ ਹਾਂ, ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਵਿੱਚ ਬੰਦੇ ਕਹਿੰਦੇ ਆ ਵਾਹਣ ਭਰਨਾ, ਲਵੇ ਜੀਰੀ ਖੜੀ ਆ, ਦੇਖੋ ਕਿਸੇ ਦੀ ਜੀਰੀ ਆ, ਜੀਰੀ 'ਚ ਪਾਣੀ ਪੈ ਗਿਆ ਤਾਂ ਸਿਆਪਾ, ਉਹ ਬੰਦੇ ਨੇ ਆਲੂ ਬੀਜਣੇ ਨੇ, ਜੇ ਆਪਾਂ ਉਹਦੀ ਜੀਰੀ ਵੱਢਣ ਦੀ ਵੇਟ ਵੀ ਕਰਦੇ ਤਾਂ ਸਿਆਪਾ, ਲਵੇ ਆਪਣੇ ਆਲੂ ਨੇ, ਆਪਾਂ ਮੋਟਰ ਉਹਨਾਂ ਨੂੰ ਵੀ ਚਲਾਉਣੀ ਆ ਆਲੂਆਂ ਨੂੰ ਵੀ, ਤਾਂ ਸਿਆਪਾ।
ਹੂੰ ਹੂੰ ਹੂੰ
ਵੀਰੇ ਉਹਦੇ ਨਾਲੋਂ ਆਪਣੇ ਜਦ ਪਤਾ ਆਪਣੇ ਗਿੱਲ ਹੈਗੀ ਆਪਾਂ ਬੀਜ ਤੋਂ, ਜਿੱਥੇ ਹਾਂ ਠੀਕ ਆ, ਜਿੱਥੇ ਨਹੀਂ ਕੋਈ ਰਿਸਕ ਲਵੇ, ਉੱਥੇ ਆਪਾਂ ਵਾਹਣ ਭਰਿਆ, ਪੰਜ ਮੋਟਰਾਂ ਆਪਣੀਆਂ ਚੱਲਦੀਆਂ ਦੀਆਂ, ਕੱਲ ਖੜਾਈਆਂ ਨੇ, ਸਾਰਾ ਵਾਹਣ ਭਰਿਆ।
ਹੂੰ। ਬਾਈ ਜੇ ਆਪਾਂ ਬਹੁਤੀ, ਹਾਂ ਹਾਂ, ਹੁਣ ਆਇਆ ਬਾਈ ਜੇ ਹੁਣ ਅਸੀਂ ਸਾਰੇ ਹੀ ਵਾਹਣ ਭਰ ਲਾਂਦੇ ਫਿਰ ਸਾਡਾ ਅਸੀਂ ਗਿੱਲ ਸੁਕਾ ਲਾਣੀ ਤੀ ਕਣਕ ਬੀਜਣ ਲੱਗਿਆ ਨੇ। ਹੁਣ ਮੰਨ ਕੇ ਚਲੋ ਅਸੀਂ ਜਿੰਨਾ ਕੁ ਖੇਤਾਂ 'ਚ ਗਿੱਲ ਤੀ ਤਕਰੀਬਨ ਉਹ ਖੇਤ ਅਸੀਂ ਨੇ ਲਵੇ ਲਾ ਲਏ ਹਨਾ, ਉਹ ਤਕਰੀਬਨ ਆਪਣੀ ਬਿਜਾਈ ਮੁੱਕ ਗਈ। ਤੇ ਹੁਣ ਆਪਾਂ ਬਸ ਆਹ ਸਪਰੇਅ ਕਰਕੇ ਅੱਜ ਇਹਨਾਂ ਫਿਰ ਆਲੂਆਂ ਕੰਨੀ ਹੋਵਾਂਗੇ, ਜਾਨੂੰ ਆਲੂਆਂ ਦਾ ਆਪਾਂ ਨੇ 5-7 ਦਿਨ 'ਚ ਕੰਮ ਨਿਮੇੜਨਾ, ਦੁਬਾਰੇ ਫੇਰ ਆਪਾਂ ਕਣਕ ਬੀਜਣ ਲੱਗ ਜਾਂਗੇ।
ਤੇ ਵੀਰੇ ਲੰਬਾ ਪ੍ਰੋਸੈਸ ਚੱਲਦਾ ਆਪਣਾ ਕਣਕ ਦੀ ਬਿਜਾਈ ਦਾ ਵੀ, ਤੁਸੀਂ ਦੇਖ ਲਿਓ ਵੀ ਮੈਨੂੰ ਲੱਗਦਾ ਜਾਨੂੰ ਸਾਰੇ ਲੋਕ ਬੀਜ ਕੇ ਵਿਹਲੇ ਹੋ ਜਾਣਗੇ, ਅਸੀਂ ਐਂਡ ਤੱਕ ਕਣਕ ਹੀ ਬੀਜਦੇ ਹੋਵਾਂਗੇ, ਕਿਉਂਕਿ ਯਾਰ ਆਪਣੀ ਤਿੰਨ ਭਾਈ ਆ, ਸਾਡੀ ਖੇਤੀਬਾੜੀ ਜ਼ਿਆਦੇ ਆ, ਸਾਰਾ ਇਕੱਠਾ ਕੰਮ ਆ ਸਾਡਾ ਹੈਗਾ ਲਗਭਗ 100 ਕਿੱਲੇ ਦੇ ਲਵੇ ਤਵੇ, ਪਰ ਐਂ ਆ ਵੀ ਫਿਰ ਇਕੱਠੇ ਹੀ ਚੱਲਦਾ ਸਾਡਾ ਪ੍ਰੋਸੈਸ ਸਾਰਾ ਜਿਹੜਾ।
ਆਪਣੀ ਜਾ ਕੇ 20 ਨਵੰਬਰ ਨੂੰ ਕੰਮ ਨਿਬੜੂ। ਹੂੰ। ਹੁਣ ਆਇਆ ਬਾਈ। ਹੂੰ ਹੂੰ। ਤੇ ਹੋਰ ਆ ਬਾਈ ਹੁਣ ਆਇਆ ਕੱਲ ਅਸੀਂ ਨੇ 18 ਵੱਢੀ ਆ ਜੀਰੀ, ਉਹਦੇ 'ਚ ਉਹ ਖੇਤਾਂ 'ਚ ਗਿੱਲ ਨਹੀਂ ਹੈਗੀ, ਹੁਣ ਉਹ ਵੀ ਸਾਨੂੰ ਵਾਹਣ ਭਰਨਾ ਪਊਗਾ।
ਹਾਂ ਉਹੀ ਤਾਂ ਗੱਲ ਆ।
ਉਹੀ ਗੱਲ ਆ ਵੀ ਹੁਣ ਜਿਹੜੇ ਖੇਤਾਂ 'ਚ ਤਕਰੀਬਨ ਗਿੱਲ ਹੁੰਦੀ ਆ ਆਪਾਂ ਉਹਨਾਂ ਨੂੰ ਬੀਜ ਸਕਦੇ ਆ। ਬਈ ਹੁਣ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਬਾਈ ਮੈਂ, ਹੁਣ ਆਪਾਂ ਨੇ ਆ ਕਣਕ ਬੀਜਤੀ, ਤੁਹਾਨੂੰ ਮੈਂ ਦਿਖਾ ਦੂੰਗਾ ਜਿਹੜੀ ਆਪਾਂ 15-16 ਨਵੰਬਰ ਨੂੰ ਕਣਕ ਬੀਜਣੀ ਆ, ਇਹ ਉਹਦੇ ਨਾਲ ਹੀ ਵੱਢੀ ਜਾਊਗੀ। ਤੁਹਾਨੂੰ ਇਹ ਗੱਲ ਦੱਸਤੀ, ਇਹਨੂੰ ਵੀਰੇ ਟਾਈਮ ਵੱਧ ਮਿਲਣਾ ਉਹਦੇ ਨਾਲੋਂ ਯਾਰ, ਝਾੜ ਆਪੇ ਚੰਗਾ ਹੋਣਾ।
ਗੱਲ ਤਾਂ
ਹਾਂ, ਜੇ ਆਪਾਂ ਬਹੁਤਾ ਹੀ ਐਡਵਾਂਸ ਚੱਲਦੇ ਆ ਬਈ, ਹਾਂ ਆਪਾਂ 20 ਤੇ 25 ਦਿਨ ਦਾ ਫਰਕ ਪਾ ਦਨੇ ਆ, ਫੇਰ ਆਪਣੇ 'ਚ ਚਲੋ ਕਸੂਰ ਆਪਾਂ ਮੰਨਦੇ ਆ, ਪਰ ਬਾਈ 5-4 ਦਿਨ ਯਾਰ, 5-4।
ਮੇਰੇ ਹਿਸਾਬ ਨਾਲ ਕਣਕ ਦੇ ਝਾੜ ਤੇ ਕੋਈ ਅਸਰ ਨਹੀਂ ਪੈਂਦਾ ਹੈਗਾ। ਲੇਟ ਜਿਹੜੀ ਆਪਾਂ ਕਹਿ ਲੈਂਦੇ ਆ ਵੀ ਆਲੂ ਪੱਟ ਕੇ ਕਣਕ ਬੀਜਦੇ ਨੇ, ਉਹ ਜ਼ਰੂਰ ਘੱਟ ਨਿਕਲਦੀ ਆ।
ਹਾਂ।
ਗੇਤੀ ਕਣਕ ਨਹੀਂ ਘੱਟ ਨਿਕਲੀ ਕਦੇ ਨਾ ਨਿਕਲਦੀ ਆ।
ਹੂੰ।
ਬਲੌਗ ਪਾਇਆ ਹੋਇਆ ਮੇਰੇ ਉਹ ਦੂਜੇ ਚੈਨਲ ਤੇ, ਤੇਜੀ ਬੈਨੀਪਾਲ ਵਾਲੇ ਤੇ, ਅੱਜ ਤੋਂ 5 ਸਾਲ ਪਹਿਲਾਂ ਦਾ। ਉਹ ਸਾਲ ਕਰੋਨਾ ਦੀ ਬਾਈ, ਉਹ ਸਾਲ ਆਪਾਂ 12 ਅਕਤੂਬਰ ਨੂੰ ਬੀਜ ਕੇ 12 ਨਵੰਬਰ ਨੂੰ ਵੱਢੀ ਤੀ।
12 ਅਕਤੂਬਰ ਕਣਕ ਬੀਜੀ ਤੀ। ਨਾ ਨਾ, 12 ਅਪ੍ਰੈਲ ਨੂੰ।
ਨਾ ਉਹ ਨੂੰ ਸੱਚ 12 ਅਪ੍ਰੈਲ ਨੂੰ ਵੱਢੀ ਤੀ। ਪੂਰੇ ਕਿੰਨੇ ਟਾਈਮ, ਕਿੰਨੇ 6 ਮਹੀਨੇ ਦਾ ਟਾਈਮ ਲੰਘ ਗਿਆ ਤੀ, ਕਣਕਾਂ ਘਰੇ ਲਾਹੀਆਂ ਦੀਆਂ, ਵਧੀਆ ਨਿਕਲੀ ਤੀ
6 ਮਹੀਨੇ ਕਣਕ ਖੜੀ ਤੀ। ਹਾਂ ਬਾਈ, ਝਾੜ ਕਿਵੇਂ ਨਹੀਂ ਨਿਕਲੂਗਾ ਉਹਦਾ, ਉਹ ਕਣਕ ਪੂਰੀ ਟੌਪ ਦੀ ਆਈ ਤੀ।
ਉਹ ਸਾਲ ਕਣਕ। ਪਤਾ ਕਿਉਂ ਨਿਕਲੀ ਤੀ? ਪਤਾ ਕਰੋਨਾ ਕਰਕੇ, ਮਤਲਬ ਮੌਸਮ ਇਦੋਂ ਵੀ ਜ਼ਿਆਦਾ ਸਾਫ਼ ਹੋ ਗਿਆ ਸੀ ਨਾ। ਹੁਣ ਤਾਂ ਅੱਗ ਨਹੀਂ ਲੱਗਦੀ, ਚਲੋ ਉਦੋਂ ਗੱਡੀਆਂ ਵੀ ਸਾਰੀਆਂ ਰੁਕ ਗਈਆਂ ਸੀ, ਮੌਸਮ ਬਹੁਤ ਸਾਲ ਉਹ ਸਾਲ ਸਾਫ਼ ਸੀ।
ਹੂੰ।
ਉਹ ਚੀਜ਼ ਕਰਕੇ ਮੌਸਮ ਦਾ ਫਰਕ ਪੈਂਦਾ, ਸਾਫ਼ ਰਹਿੰਦਾ ਟਾਈਮ।
ਹਾਂ, ਨਾਲੇ ਬਾਈ ਹੋਰ ਆ, ਚਾਹੇ ਹੁਣ ਆਪਾਂ ਦੇਖਦੇ ਆ ਕਈ ਵਾਰ ਗੇਤੀ ਚੀਜ਼ ਦਾ ਝਾੜ ਵੱਧ ਜਾਂਦਾ, ਕਈ ਵਾਰ ਪਛੇਤੀ ਦਾ ਵੱਧ ਜਾਂਦਾ। ਉਹੀ ਚੀਜ਼ ਕਰਕੇ ਬਾਈ ਹੁਣ ਆਪਾਂ ਇੱਕ ਰੇਸ਼ੋ 'ਚ ਨਹੀਂ ਨਾ ਸਾਰੀ ਫਸਲ ਨੂੰ ਰੱਖ ਸਕਦੇ। ਜੇ ਹੁਣ 15 ਕਿੱਲੇ ਘਟ ਗਏ ਤਾਂ 15 ਵੱਧ ਵੀ ਜਾਣਗੇ। ਗੱਲ ਇਹ ਆ ਵੀ ਆਪਣੀ ਜਿਹੜੀ ਰੇਸ਼ੋ ਆ ਉਹ ਸੇਮ ਆ ਜਾਂਦੀ ਹੁੰਦੀ ਆ। ਉਹ ਚੀਜ਼ਾਂ ਕਰਕੇ ਆਪਾਂ ਨੂੰ ਇਹ ਡਿਸੀਜਨ ਲੈਣੇ ਪੈ ਜਾਂਦੇ ਹੁੰਦੇ ਨੇ ਕਈ ਵਾਰ।
ਨਾ ਨਾ ਬਾਈ, ਆਪਣੇ ਹਿਸਾਬ ਨਾਲ ਤਾਂ ਕੋਈ ਗੇਤੀ ਨਹੀਂ। ਦੇਖੋ ਕਣਕ ਅੱਜ ਦਾ ਮੌਸਮ, ਟੈਂਪਰੇਚਰ ਚੈੱਕ ਕਰ ਲਓ ਤੁਸੀਂ ਕਿੰਨਾ ਆ, ਤੇ ਟੈਂਪਰੇਚਰ ਦੇ ਹਿਸਾਬ ਨਾਲ ਬਿਜਾਈ ਕਰਿਆ ਕਰੋ।
ਹਾਂ।
ਜਦੋਂ ਟੈਂਪਰੇਚਰ ਤੁਹਾਨੂੰ ਜ਼ਿਆਦਾ, ਹਾਂ ਅੱਜ ਤੋਂ 2 ਦਿਨ 3 ਦਿਨ ਪਹਿਲਾਂ ਟੈਂਪਰੇਚਰ ਹੈਗਾ ਸੀ, ਉਹ ਗਲਤ ਸੀ, ਉਦੋਂ ਕਣਕ ਦੀ ਬਿਜਾਈ ਵਾਲਾ ਨਹੀਂ ਸੀ, ਠੀਕ ਆ।
ਹੂੰ।
ਹੁਣ ਟੈਂਪਰੇਚਰ ਕਣਕ ਦੀ ਬਿਜਾਈ ਵਾਲਾ ਸਹੀ ਆ, ਕਿਉਂਕਿ ਅੱਜ ਦੇਖੋ ਹੁਣ ਪੂਰੀਆਂ ਬਾਹਾਂ ਦੀ ਸ਼ਰਟ ਪਾਈ ਹੋਈ ਆ, ਫਿਰ ਵੀ ਮਾੜੀ ਮੋਟੀ ਮਤਲਬ ਠੰਡ ਜੀ ਵਾਂਗ ਮਹਿਸੂਸ ਹੋ ਰਿਹਾ।
ਹੂੰ।
ਬਸ ਇਹੀ ਹੁੰਦਾ ਵੀ ਠੰਡ ਜੀ ਚੱਲ ਪਏ, ਸਟਾਰਟ ਹੋ ਜੇ।
ਤੇ ਬਾਈ ਅੱਜ ਬੈਨੀਪਾਲ ਪਰਿਵਾਰ 'ਚ ਇੱਕ ਨਵਾਂ ਮੈਂਬਰ ਆਇਆ ਤੇ ਦੋ ਚਾਨਣਾ।
ਹਾਂ, ਸੱਤੇ ਨੂੰ ਵਧਾਈਆਂ ਦਿਓ ਪਹਿਲਾਂ, ਸੱਤੇ ਨੂੰ ਵਧਾਈਆਂ ਦਿਓ ਬਾਈ, ਸੱਤੇ ਕੋਲ ਮੁੰਡਾ ਹੋਇਆ ਅੱਜ।
ਹਾਂ, ਪਰਮਾਤਮਾ ਦਾ ਬਾਈ ਬਹੁਤ ਬਹੁਤ ਸ਼ੁਕਰ ਆ।
ਹਾਂ, ਸਾਰੇ ਜਣੇ ਕਮੈਂਟਾਂ 'ਚ ਕੰਗ੍ਰੈਚੁਲੇਸ਼ਨਸ ਲਿਖਿਓ ਤੇ ਨਾਂ ਵੀ ਦੱਸਿਓ ਵੀ ਕੀ ਰੱਖੀਏ ਬਾਈ ਕਮੈਂਟਾਂ 'ਚ, ਤੇ ਸਾਰੇ ਭਰਾ ਜਣੇ ਹਨਾ।
ਹਾਂ, ਪਰਮਾਤਮਾ ਦਾ ਬਾਈ ਬਹੁਤ ਬਹੁਤ ਸ਼ੁਕਰ ਆ। ਹਾਂ, ਕਿਉਂ ਬਾਈ ਇਹ ਦਿਨ ਨੂੰ ਨਾ ਤਕਰੀਬਨ ਆਪਾਂ ਸਾਰੀ ਇਹ ਦਿਨ ਦੀ ਆਪਾਂ ਨੂੰ ਸਾਰਿਆਂ ਨੂੰ ਇਹ ਖੁਸ਼ੀ ਹੁੰਦੀ ਆ। ਸਾਰਿਆਂ ਤੋਂ ਵੱਡਾ ਦਿਨ ਇਹੀ ਹੁੰਦਾ, ਆਪਣੀ ਕਿਰਤ ਕਮਾਈ ਫਸਲ ਘੱਟ ਨਿਕਲ ਆਉਂਦੀ, ਆਪਾਂ ਸਾਰਾ ਕੁਝ ਜਰ ਲਾਣੇ ਹੁੰਦੇ ਆ ਹਨਾ।
ਪੀੜ੍ਹੀ ਗਾਹਾਂ ਵੱਧ ਗਈ ਆਪਣੀ, ਹਾਂ।
ਹਾਂ, ਉਹ ਚੀਜ਼ ਹੋ ਜਾਂਦੀ ਆ ਬਾਈ। ਤੇ ਪਰਮਾਤਮਾ ਦਾ ਬਾਈ ਬਹੁਤ ਬਹੁਤ ਸ਼ੁਕਰ ਆ। ਤੇ ਆਹ ਬਾਈ ਆਪਣੀ ਧੀ ਦਾ ਨਾਮ ਆ ਮਹਿਰਾਬ ਕੌਰ।
ਪਹਿਲਾਂ ਸੱਤੇ ਕੋਲ ਇੱਕ ਬਈ ਗੁੱਡੀਆ ਆ, ਤੇ ਹੁਣ
ਹਾਂ, ਵਿੱਚ ਬਹੁਤ ਬਾਈ ਪੁੱਛੀ ਜਾਂਦੇ ਨੇ ਬਾਈ, ਬਾਈ ਸਾਡੇ ਤਾਂ ਜਵਾਕ ਵੀ ਨੇ।
ਵਿਆਹ ਨੂੰ ਇਹਦੇ ਨੂੰ ਬਹੁਤ ਸਾਲ ਹੋ ਗਏ ਵੀਰੇ, ਵਿਆਹ ਨੂੰ 5 ਸਾਲ ਹੋ ਗਏ ਮੈਨੂੰ ਲੱਗਦਾ।
ਹਾਂ, ਵਿਆਹ ਮੇਰਾ 2018 ਚ ਤੀ, 6-7 ਸਾਲ ਹੋ ਗਏ।
2018 ਚ ਵੀ ਫਿਰ ਤਾਂ ਵੱਧ ਹੋ ਗਏ, 6-7 ਸਾਲ ਹੋ ਗਏ।
ਹੂੰ।
ਹਾਂ
ਤੇ ਬਾਈ ਉਮਰਾਂ ਨਹੀਂ ਹੈਗੀਆਂ ਸਾਡੀਆਂ, ਜੇ ਤੁਹਾਨੂੰ ਐ ਲੱਗਦਾ ਹੋਵੇ, ਉਮਰਾਂ ਸਾਡੀਆਂ 30 ਤੋਂ ਥੱਲੇ ਹੀ ਆ ਅਸੀਂ ਤਕਰੀਬਨ।
ਹਾਂ,
ਤੇ ਜਤਿੰਦਰ ਆ ਸਾਡੇ ਨਾਲੋਂ ਵੱਡਾ ਸਾਰਿਆਂ ਨੂੰ, ਤੇ ਦੂਜੇ ਨੰਬਰ ਤੇ ਬਿੱਟੂ ਆ। ਉਹ ਬਾਈ ਬਲੌਗ ਚ ਆਉਂਦਾ ਨਹੀਂ ਹੁੰਦਾ, ਤੁਹਾਨੂੰ ਦੱਸਦਾ ਨੇ ਆ, ਕਿਉਂ ਵਿੱਚ ਬਾਈ ਪੁੱਛਦੇ ਨੇ।
ਦੋ ਬੰਦੇ ਸਾਡੇ ਥੋੜੇ ਜਿਹੇ ਸਾਈਡ ਤੇ ਰਹਿੰਦੇ, ਤਿੰਨ ਅਸੀਂ ਖੇਤੀਬਾੜੀ ਕਿੰਨੀ ਆ ਜ਼ਿਆਦੇ, ਮੈਂ, ਸੱਤਾ, ਜਤਿੰਦਰ, ਤੇ ਜਤਿੰਦਰ ਸਾਰਿਆਂ ਨਾਲੋਂ ਵੱਡਾ।
ਹਾਂ, ਉਹ ਰੋਟਾਵੇਟਰ ਦੀਆਂ ਛੁਰੀਆਂ ਵਾਲਾ ਬਲੌਗ ਬਣਾਇਆ ਹੋਇਆ ਬਾਈ, ਉਹਦੇ ਚ ਪਰਨੇ ਵਾਲਾ ਮੁੰਡਾ ਬੈਠਾ, ਉਹ ਆ ਇੱਕ ਸਾਡਾ ਭਾਈ, ਉਹ ਦੇਖ ਲਿਓ ਤੁਸੀਂ।
ਹਾਂ,
ਉਹ ਵੈਸੇ ਬਲੌਗ ਬਲੂਗ ਚ ਆਉਂਦਾ ਨਹੀਂ ਹੈਗਾ।
ਮੈਂ ਸਾਰਿਆਂ ਨਾਲੋਂ ਛੋਟਾ ਬਾਈ, ਮੇਰੀ ਉਮਰ ਵੀ 26 ਸਾਲ ਆ, ਤੁਸੀਂ ਐਂ ਦੇਖ ਲਓ।
ਹਾਂ। ਹੂੰ।
ਮੈਂ ਵੀ ਐਡਾ ਮਤਲਬ ਕਹਿ ਲਓ ਭਾਵੇਂ ਆਹ ਪਿਛਲੇ 6 ਸਾਲ ਤਾਂ ਉਹੀ ਲੰਘ ਗਏ, ਪਹਿਲਾਂ ਤਾਂ ਐ ਹੁੰਦੇ ਸੀ ਨਿੱਕੇ ਜਿਹੇ ਵੀ ਹਾਂ ਉਮਰ ਕੋਈ ਨਹੀਂ।
ਉਹੀ ਲੰਘ ਗਏ। ਹਾਂ ਬਾਈ, ਜਦ ਕੰਮ ਕਰਦੇ ਰਹਿੰਦੇ ਆ ਨਾ ਆਪਾਂ, ਟਾਈਮ ਉਹੀ ਲੰਘ ਜਾਂਦਾ ਹੁੰਦਾ। ਤੇ ਬਾਈ ਹੁਣ ਆਪਣਾ ਆਹ ਗਵਾਂਢੀ ਆ ਮੋਟਰ ਵਾਲਾ ਬਾਈ, ਇਹ ਦੇਖ ਲਓ, ਇਹਨੇ ਉੱਕਣੇ ਹੈਰੋ ਨਾਲ ਕਰਚੇ ਵਿੱਚ ਦੱਬ ਤੇ SMS ਨਾਲ ਵਢਾ ਕੇ ਵਾਹਣ ਭਰਤਾ। ਤੇ ਬਾਈ ਆਹ ਇਹ ਇੰਨੀ ਕੁ ਜੀਰੀ ਨਾ, ਹਰੇਕ ਸਾਲ ਇਹ ਜੀਰੀ ਹੁੰਦੀ ਆ ਉਰੇ ਪਹਿਲਾਂ, ਫੇਰ ਸਰੋਂ ਹੁੰਦੀ ਆ। ਇਹ ਆਰਗੈਨਿਕ ਕਰਦਾ, ਨਾ ਤਾਂ ਬਾਈ ਇਹ 11-21 ਤੀ, ਨਾ ਤਾਂ ਇਹਦੇ 'ਚ ਯੂਰੀਏ ਦਾ ਦਾਣਾ ਪਾਇਆ ਇਹਨੇ, ਨਾ ਕੁਛ ਹੋਰ, ਕੱਲੀ ਸਰੋਂ ਦੀ ਖਲ ਪਾਈ ਆ ਬਸ। ਬਹੁਤ ਵਧੀਆ ਜੀਰੀ ਹੋਈ ਆ।
ਚੌਲ ਖਾਊਗਾ। ਚੱਲ ਕਣਕ ਦਾ ਮੰਨਿਆ ਆਰਗੈਨਿਕ।
ਹਾਂ, ਨਹੀਂ ਨਹੀਂ, ਘਰੇ ਕਟਾਉਣ ਵਾਸਤੇ ਚੌਲ 11-21 ਦੇ। ਹਾਂ, ਉਹਦੇ ਕਰਕੇ ਫਿਰ ਬਾਈ
ਤੇ ਇੱਕ ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਵੀ ਚਲੋ ਅਸੀਂ ਵੀ ਨਹੀਂ ਉਗਾਉਂਦੇ ਕਣਕ ਵੀਰੇ, ਜਿਹੜੇ ਮਤਲਬ ਵਧੀਆ ਬੰਦੇ ਆ ਹਨਾ, ਵਧੀਆ ਜੀ।
ਜਿਨ੍ਹਾਂ ਕੋਲ ਯਾਰ ਦੇਖ ਘਰ ਦੀ ਪ੍ਰਾਪਰਟੀ ਜ਼ਿਆਦੇ ਆ ਨਾ, ਉਹ ਕਰ ਸਕਦੇ ਨੇ।
ਹਾਂ, ਜਿਹਦਾ ਸੀਰੀ ਸੂਰੀ ਰੱਖਿਆ ਹੋਇਆ ਹੁੰਦਾ ਬਾਈ, ਇੱਕ ਮਤਲਬ ਵਿੱਘਾ ਹੀ, ਚਲੋ ਵਿੱਘਾ ਹੀ ਉਗਾ ਲਿਆ ਕਰੋ, ਵਿੱਘਾ 2 ਵਿੱਘੇ ਉਗਾ ਲਿਆ ਕਰੋ ਆਰਗੈਨਿਕ। ਉਹ 'ਚ ਪਹਿਲਾਂ ਰੂੜੀ ਪਾ ਲਈ, ਬਾਅਦ 'ਚ ਉਹਤੇ ਨਾ ਗੁੱਲੀ ਡੰਡੇ ਵਾਲੀ ਸਪਰੇਅ ਕਰੋ, ਮਸ਼ੀਨ ਨਾਲ ਬੀਜ ਲਓ, ਉਹਨੂੰ ਗਡਾਈ ਕਰ ਲਓ, ਹੋ ਜਾਂਦੀ ਹੈ ਕਣਕ। ਖਾਣ ਨੂੰ ਆਪਣੀ ਆਰਗੈਨਿਕ ਉਗਾ ਲਿਆ ਕਰੋ, ਵਧੀਆ ਤੁਸੀਂ ਉਹ ਤੋਂ ਬਚੇ ਰਹੋਗੇ ਬਾਈ।
ਹੋ ਜਾਂਦੀ ਹੈ। ਕਿਉਂ ਬਾਈ ਜਿਹੜੇ ਪ੍ਰੋਡਕਟ ਨੇ, ਜਿਵੇਂ ਹੁਣ ਸਰੋਂ ਦੀ ਖਲ ਆ, ਜਿਵੇਂ ਹੁਣ ਜਿਹੜੀ ਸਰੋਂ ਦੀ ਖਲ ਆ ਬਾਈ, ਉਹਦਾ ਰਿਜ਼ਲਟ ਬਹੁਤ ਵਧੀਆ ਹੁੰਦਾ ਫਸਲ 'ਚ।
ਸਪਰੇਹਾਂ ਬਹੁਤ ਖਤਰਨਾਕ ਆਉਂਦੀਆਂ ਨੇ, ਠੀਕ ਆ ਨਾ? ਰੂੜੀ ਪਾ ਲਿਆ ਕਰੋ, ਸਾਰਿਆਂ ਨਾਲੋਂ ਵਧੀਆ ਕਣਕ ਤਾਂ ਹੋ ਹੀ ਜਾਂਦੀ ਆ ਜਦ ਆਪਾਂ
ਹਾਂ ਵਧੀਆ ਬਾਈ। ਜਿਵੇਂ ਹੁਣ ਆਪਣਾ ਆਹ ਖੇਤ ਨਿੱਧਰ ਆ, ਮੰਨ ਕੇ ਚਲੋ 1 ਕਿੱਲਾ, ਇਹਦੇ ਚ ਟਲੀ ਲਿਆ ਕੇ ਕੇਰਾਂ ਰੂੜੀ ਦੀਆਂ 10 ਟਰਾਲੀਆਂ ਪਾ ਕੇ ਲੈ, ਫਸਲ ਕਿਵੇਂ ਨਹੀਂ ਹੋਊਗੀ ਯਾਰ, ਬਥੇਰੀ ਫਸਲ ਹੋ ਜਾਂਦੀ ਆ।
ਨਾਲੇ
ਹੁਣ ਬਾਈ ਵਿੱਚ ਲੋਕ ਕਹਿਣਗੇ ਤੁਸੀਂ ਕਾਹਤੇ ਸਮਾਨ, ਬਾਈ ਆਪਣੇ ਕੋਲ ਠੇਕੇ ਦੀਆਂ ਜ਼ਮੀਨਾਂ ਹੁੰਦੀਆਂ ਨੇ, ਆਪਾਂ ਨੂੰ ਬਾਈ ਵੇਚਣੀ ਹੁੰਦੀ ਆ, ਆਪਾਂ ਨੇ ਆਪਣਾ ਵੀ ਦੇਖਣਾ ਹੁੰਦਾ ਹਨਾ, ਠੇਕਾ ਵੀ ਪੂਰਾ ਕਰਨਾ, ਖਰਚਾ ਵੀ ਕੱਢਣਾ ਹੁੰਦਾ, ਉਹਦੇ ਕਰਕੇ ਬਾਈ ਫਿਰ ਆਪਾਂ ਨੂੰ ਇਹ ਚੀਜ਼ਾਂ ਪਾਉਣੀਆਂ ਪੈਂਦੀਆਂ ਨੇ, ਇਹਦੇ ਬਿਨਾਂ ਆਪਣਾ ਗੁਜ਼ਾਰਾ ਹੁੰਦਾ ਨਹੀਂ ਹੈਗਾ।
ਇਹਦਾ ਆਪਾਂ ਵੇਚਣ ਨੂੰ ਕੱਢਣੀ ਆ ਯਾਰ। ਇਹ ਦੱਸਦਾ ਤੁਹਾਨੂੰ ਵੀ ਤੁਸੀਂ ਖਾਣ ਵਾਸਤੇ ਆਰਗੈਨਿਕ ਉਗਾ ਲਿਆ ਕਰੋ ਘਰੇ, ਮਤਲਬ ਜਿਨ੍ਹਾਂ ਨੂੰ ਪ੍ਰੋਬਲਮਾਂ ਨੇ, ਬਿਮਾਰੀਆਂ ਬਮੂਰੀਆਂ ਨੇ, ਉਹਨਾਂ ਕਰਕੇ ਥੋੜਾ ਵਧੀਆ ਰਹਿੰਦਾ ਸਿਸਟਮ। ਵੈਸੇ ਤਾਂ ਕਣਕ ਦੇ ਇੰਨੀਆਂ ਸਪਰੇਹਾਂ ਨਹੀਂ ਹੁੰਦੀਆਂ।
ਹਾਂ ਤੇ ਬਾਈ ਤਕਰੀਬਨ ਹੁਣ ਆਪਣੇ ਕੋਲ ਦੇਖ ਲਓ ਗੰਨਾ ਵੀ ਹੁੰਦਾ, ਗੁੜ ਸ਼ੱਕਰ ਬਹੁਤ ਘੱਟ ਰੇਹ ਦਵਾਈ ਪਾ ਕੇ ਆਪਾਂ ਤਿਆਰ ਕਰਦੇ ਹਾਂ, ਤਕਰੀਬਨ ਪਾਇਆ ਹੀ ਨਹੀਂ ਹੈਗਾ, ਮੂਢੇ 'ਚ ਤਾਂ ਪਾਇਆ ਹੀ ਨਹੀਂ ਹੈਗਾ ਰੇ।
ਹਾਂ ਨਾ, ਹੁਣ ਤਾਂ ਕੁਝ ਵੀ ਨਹੀਂ ਪਾਇਆ, ਪਹਿਲਾਂ ਹੈਗਾ ਤੀ ਲਵੇੜੇ 'ਚ, ਉਹ ਵੀ ਜ਼ਮੀਨ ਥੋੜੀ ਆਪਣੀ।
ਹਾਂ ਤੇ ਇੱਕ ਬਾਈ ਜਾਂ ਕਮੈਂਟ ਕਰਦਾ ਹੁੰਦਾ ਬਾਈ ਗੰਨਾ ਸਾਡਾ ਖੜਾ ਹੈ ਐਤਕੀ ਤੁਹਾਨੂੰ।
ਉਹ ਤਾਂ ਉਹਨੂੰ ਭੇਜਤੀ ਦੀ ਵੀਡੀਓ, ਉਹਦਾ ਮੈਸੇਜ ਆ ਗਿਆ, ਕਹਿੰਦਾ ਠੀਕ ਆ।
ਹਾਂ
ਉਹ ਬਾਈ ਗੰਨੇ ਹੀ ਪੁੱਛੀ ਜਾਂਦੀ ਸੀ, ਉਹ ਟਰੇਆਂ 'ਚ ਗੰਨਾ ਉਗਾਇਆ ਸੀ ਨਾ ਅਸੀਂ, ਉਹ ਉਹਨੂੰ ਆਏ ਦੀ ਵੀ ਖਾਣੀ ਹੋਇਆ ਨਹੀਂ ਹੋਣਾ, ਬਥੇਰੀ ਦੁਨੀਆ ਉਗਾਉਂਦੀ ਆ ਟਰੇਆਂ 'ਚ, ਟਰੇਆਂ ਵੀ ਪਈਆਂ ਨੇ, ਜੇ ਲੈ ਕੇ ਜਾਣਾ ਹੋਵੇ, ਲੈ ਕੇ ਜਾਣੀਆਂ ਹੋਣ ਉਗਾ ਲਓ
ਹਾਂ ਹਾਂ ਯਾਰ ਹਰਿੰਦਰ ਸਿੰਘ ਰਿਆੜ ਆ, ਰਿਆੜ ਫਾਰਮ ਵਾਲਾ ਮੁੰਡਾ, ਉਹ ਦੇਖ ਲਓ ਤੁਸੀਂ ਬਈ ਹਰੇਕ ਸਾਲ ਇਹ ਮਤਲਬ ਟਰੇਆਂ 'ਚ ਗੰਨਾ ਉਗਾਉਂਦਾ ਹਰੇਕ ਸਾਲ, ਤੇ ਉਹਦੀ ਬਾਈ ਪ੍ਰੋਡਕਸ਼ਨ ਇੰਨੀ ਆ ਵੀ ਆਪਣੇ ਪੰਜਾਬ 'ਚ ਨੰਬਰ 1 ਤੇ ਆ ਉਹ, ਸਾਰਿਆਂ ਨਾਲੋਂ ਜ਼ਿਆਦਾ ਗੰਨਾ ਕੱਢ ਰਿਹਾ ਉਹ ਖੇਤਾਂ ਦਾ।
ਯਾਰ। ਹੋਰ ਤਾਂ ਹੋਰ, ਮੇਰੀ ਗੱਲ ਸੁਣੋ, ਜੇ ਤੁਹਾਨੂੰ ਨਹੀਂ ਕੰਮ ਕਰਨਾ ਕੋਈ, ਤੁਸੀਂ ਟਰੇਆਂ 'ਚ ਗੰਨਾ ਤਿਆਰ ਕਰਕੇ ਵੇਚਣ ਲੱਗ ਜਾਓ ਵੀ ਹਾਂ ਟਰੇਆਂ ਦਾ ਬੀ, ਮਤਲਬ ਬੀ ਟੈਪ, ਜਿਵੇਂ ਆਪਾਂ ਕਹਿ ਲਓ ਗੱਠਿਆਂ ਦੀ ਪਨੀਰੀ ਲਿਆਉਂਦੇ ਆ, ਉਵੇਂ ਅਗਲਾ ਲੈ ਕੇ ਲਿਜਾ ਕੇ ਲਾ ਲੂ ਬਾਈ ਗੰਨਾ।
ਉਹ ਚੀਜ਼ ਨਾਲ ਪਤਾ ਕੀ ਆ ਬਾਈ, ਹੁਣ ਜਿਵੇਂ
ਤੇ ਤੁਸੀਂ ਟਰੇਆਂ 'ਚ ਪਨੀਰੀ ਵੀ ਤਿਆਰ ਕਰ ਸਕਦੇ ਹੋ ਝੋਨੇ ਵਾਲੀ, ਉਹ ਵੀ ਵਿਕਦੀ ਆ।
ਓਹੋ ਤੇ ਜੀ ਉਹ ਪਤਾ ਕੀ ਗੱਲਾਂ ਨੇ, ਹੁਣ ਆਪਣੀ ਇੱਕ ਫਸਲ ਖੜੀ ਆ ਬਾਈ, ਆਪਾਂ ਫੇਰ ਜਾਂ ਵੱਢਦੇ ਆ ਉਹਨੂੰ ਇੱਕੋ ਲਖਤ ਕੰਮ ਹੁੰਦਾ, ਨਾਲੇ ਆਪਾਂ ਆਪਣੀ ਫਸਲ ਲੇਟ ਹੁੰਦੀ ਆ। ਉਹਦੇ ਨਾਲ ਇੱਕ ਤਾਂ ਆਪਾਂ ਜਦ ਵਿਹਲਾ ਟਾਈਮ ਹੁੰਦਾ ਆਪਣੀ ਪਨੀਰੀ ਵੱਢ ਕੇ ਲਾ ਲਓ, ਨਾਲੇ ਉਹ ਫਸਲ ਆ ਜਿਹੜੀ ਉਹ ਜਦੀ ਚੱਲ ਪਾਉਂਦੀ ਆ ਆਪਣੀ। ਜਿਵੇਂ ਹੁਣ ਆਪਾਂ ਕੱਦੂਆਂ ਦੇ ਵੀ ਬੀਜ ਅੱਗੇ ਆਪਾਂ ਬਾਈ ਕੱਦੂ ਲਾਉਂਦੇ ਰਿਹਾ ਸੀ, ਥੈਲੀਆਂ 'ਚ ਬੀਜ ਲਾ ਕੇ ਪਹਿਲਾਂ ਪੈਕਟਾਂ 'ਚ ਘਰੇ ਰੱਖ ਲਾਂਦੇ ਹੁੰਦੇ ਤੇ ਉਗਾ ਕੇ ਉਹ ਬੇਲਾਂ ਖੇਤ ਤਿਆਰ ਕਰਕੇ ਫੇਰ ਲਾ ਦਿੰਦੇ ਹੁੰਦੇ ਤੇ
ਪਕਾਉਣੀਆਂ ਥੈਲੀ ਵਿੱਚ, ਬਾਅਦ ਚ ਉਹ ਟੋਆ ਮਾਰ ਕੇ ਉੱਥੇ ਥੈਲੀ ਪਾੜ ਕੇ ਅੜ ਦੇਣਾ।
ਹਾਂ ਧਰ ਦਿੰਦੇ ਤੇ। ਤੇ ਬਾਈ ਉਧਰ ਆਲੂ ਆਪਣੇ ਦੇਖੋ ਪੂਰੀ ਐਨ ਹਰੇ ਬਾਈ ਲਾਗੇ ਮਾਰਨ, ਤੇ ਦੂਏ ਵੀ ਆਪਣੇ ਲਾਗੇ ਨਿਕਲਣ। ਤੇ ਬਾਈ ਥੋੜਾ ਜਿਹਾ ਨਾ ਜਰਮੀਨੇਸ਼ਨ 'ਚ ਫਰਕ ਪਿਆ ਜਿਹੜੇ ਅਗੇਤੇ ਆਲੂ ਤੇ ਆਪਣੇ, ਕਿਤੇ ਕਿਤੇ ਜਾਣੀ ਮੰਨ ਕੇ ਚਲੋ ਵੀ ਕਿਤੇ ਕਿਤੇ ਜੇ ਜਾਣੀ ਆਲੂ ਗਲ ਗਿਆ ਪਾਣੀ ਕਹਿ ਲਓ ਵੀ ਬੰਦਿਆਂ ਨੇ ਥੋੜਾ ਜਿਹਾ ਯਾਰ ਕਈ ਵਾਰ ਕਿਤੇ ਕਿਤੇ ਨਾ ਪਾਣੀ ਵੀ ਜ਼ਿਆਦਾ ਲੱਗਿਆ ਹੋਇਆ, ਉਹਦੇ ਕਰਕੇ ਆਲੂ ਗਲ ਗਏ ਆ।
ਤੇ ਇਸ਼ੂ ਆ ਉਹ, ਕਿਉਂਕਿ ਜਿਹੜੇ ਆਪਣੇ ਨਾਲ ਦੂਏ ਖੇਤ ਦੀ ਚਾਚੇ ਉਹਨਾਂ ਨੇ ਬੀਜੀ ਤੀ, ਉਹਨਾਂ ਦੇ ਸਹੀ ਹੈ।
ਹਾਂ, ਤੇ ਬਾਈ ਆਪਾਂ ਮੰਨ ਕੇ ਚਲੋ ਹੁਣ ਵੀ ਪੰਜ ਚਾਰ ਬੋਰੀਆਂ ਲਿਆ ਕੇ ਗੇਤੇ ਆਲੂਆਂ ਦੇ ਵਿੱਚ ਜਿੱਥੇ ਕਿਤੇ ਜ਼ਿਆਦਾ ਟੱਪੇ ਨੇ, ਉਹ ਆਪਾਂ ਨੇ ਲਾ ਦੇਣੇ ਨੇ। ਤੇ ਹੁਣ ਬਾਈ ਆਪਣਾ ਉੱਪਰਲਾ ਖੇਤ ਆ ਤੇ ਉਦੋਂ ਅੱਗੇ ਵਾਲਾ ਖੇਤ ਆ ਇੱਕ, ਤੇ ਆਪਣੇ 5 ਕਿੱਲੇ ਉੱਧਰ ਨੇ। ਮੈਂ ਕਹਿੰਦਾ ਉੱਧਰਲੀ ਤਾਂ ਤੜਕੇ ਕਰਾ ਲਾਂਗੇ ਤੇ ਜੀ, ਹੁਣ ਹਨੇਰਾ ਹੋਊਗਾ ਯਾਰ।
ਕੁਛ ਨਹੀਂ ਹੁੰਦਾ, ਹੁਣੇ ਨਿਬੜ ਜੂ।
ਉਹ ਬਾਈ ਕਹਿੰਦਾ ਵੀ ਤੜਕੇ ਕਰ ਜੂੰਗਾ ਮੈਂ, ਉਹ ਵੀ ਆਪੇ ਕਹਿ ਰਿਹਾ ਸੀਗਾ।
ਚਲੋ ਸਬਸਕ੍ਰਾਈਬ ਕਰ ਲਿਓ ਬਾਈ, ਦੇਖ ਲਈਏ, ਕਰਾ ਲਈਏ।
ਹਾਂ।
ਲਓ ਜੀ ਬਾਈ, ਸੱਤਾ ਦਵਾਈ ਘੋਲ ਰਿਹਾ ਹੁਣ, ਇਹ ਵੀ ਤੁਹਾਨੂੰ ਦਿਖਾ ਦਿੰਦੇ ਆ। ਆਹ ਜਿਹੜੀ ਇੱਕ ਸੀਸੀ ਆ, ਇਹ ਕਿੰਨੇ ਕਿੱਲੇ ਦੀ? 1 ਕਿੱਲੇ ਦੀ। 1 ਕਿੱਲੇ ਦੀ। ਜਿਹੜੀ ਉਹ ਦੂਜੀ ਆ ਸਟੈਂਪ?
ਉਹ ਆਪਾਂ 2 ਲੀਟਰ 1 ਕਿੱਲੇ ਚ ਪਾਉਣੇ ਆ। 1 ਲੀਟਰ ਵੀ ਪਾ ਸਕਦੇ ਆ।
ਹਾਂ।
ਡੇਢ ਵੀ ਪਾ ਸਕਦੇ ਆ, ਯਾਨੀ ਆਪਾਂ ਤਾਂ ਬਾਈ ਦੋ ਪਾ ਕੇ ਕਰਦੇ ਆ।
ਵੀ ਲੀਟਰ ਵੀ ਕੰਮ ਕਰਦੀ ਆ ਉਹ?
ਹਾਂ।
2 ਲੀਟਰ ਵੀ।
ਬਾਰ ਬਾਰ ਨਾਲੋਂ।
ਹਾਂ। ਨਾ ਠੀਕ ਆ। ਇਹ ਆਪਣੀ ਕਿਹੜੀ ਕੰਪਨੀ ਦੀ ਆ?
ਇਹ ਕ੍ਰਿਸਟਲ ਆ, ਕ੍ਰਿਸਟਲ।
ਕ੍ਰਿਸਟਲ। ਇਹ ਬਾਈ ਜਿਵੇਂ ਹੁਣ ਇੱਕ ਤਾਂ ਬਾਏ ਨੇਮ ਹੁੰਦੀ ਆ, ਇੱਕ ਉਹਦਾ ਸਾਲਟ ਹੁੰਦਾ। ਆਪਾਂ ਇਹ ਕਿਹੜੀ ਆ ਇਹ?
ਇਹ ਰੀਜਨਲ ਆ। ਇਹ ਰੀਜਨਲ, ਉਹ ਕਰਟੇਵਾ ਵਾਲਿਆਂ ਨੇ ਦਿੱਤੀ ਆ ਇਹ।
ਹਾਂ ਹਾਂ, ਆਹ ਤੀ, ਹਾਂ, ਕਰਟੇਵਾ।
ਕਰਟੇਵਾ 'ਚ ਲੱਗਿਆ ਵਾ ਧੀਰਾ।
ਕ੍ਰਿਸਟਲ ਪਤਾ ਨਹੀਂ ਯਾਰ ਕਿਹੜੀ 'ਚ ਲੱਗਿਆ ਹੋਇਆ। ਤੇ ਆ ਹੈਗੀ ਆ।
ਪਾਣੀ ਅੱਧਾ ਹੋ ਗਿਆ।
ਹੈਗਾ ਹਲੇ ਤਾਂ।
300 ਨਹੀਂ ਹਲੇ ਹੋਇਆ ਹੈਗਾ।
ਸਟੈਂਪ ਆ ਬਾਈ ਨਰਮਦਾ। ਇਹ ਹੁਣ ਕਿੰਨੇ ਕਿੱਲੇ ਦੀ ਘੋਲੀ ਆਪਾਂ? ਤਿੰਨ ਦੀ?
ਤਿੰਨ ਦੀ।
ਕਿਉਂਕਿ ਬਾਈ ਇੱਧਰ ਆ ਤਿੰਨ ਦੀ, ਤਿੰਨ ਦੀ ਉਹ ਦੂਜੀ ਮੋਟਰ ਤੇ, ਫਿਰ ਉੱਥੇ ਹੀ ਘੋਲ ਦਾਂਗੇ। ਕਿੰਨੇ ਇਹ ਚ ਕਿੰਨੇ ਦੀ ਪੈ ਜਾਂਦੀ, ਕਿੰਨੇ ਕਿੱਲਿਆਂ ਦੀ?
ਇਹ ਚਾਰ ਦੀ।
ਇਹ ਚ ਚਾਰ ਦੀ ਓ ਪੈਂਦੀ ਆ? ਵੀ ਫਿਰ ਆਪਾਂ ਤਿੰਨ ਦੀ ਦੁਬਾਰੇ ਘੋਲ ਦਾਂਗੇ ਤਾਂ ਚਾਰ ਦੀ ਨਹੀਂ।
ਉਧਰ ਫਿਰ ਇੱਕ ਲੱਗ ਜੂਗੀ ਪੂਰੀ।
ਹਾਂ, ਚਾਰ ਉਧਰ, ਚਾਰ ਆਪਣੇ ਹਨਾ? ਚਾਰ। ਬਾਲਟਾ ਬੜਾ ਲੈ ਕੇ ਆਉਂਦਾ ਤੂੰ।
ਯਾਰ ਗਲਤ ਹੋ ਗਿਆ। ਮੈਂ ਵੀਡੀਓ ਤੇ ਲਾ ਕੇ ਕੰਮ ਖਰਾਬ ਕਰਾਂ।
ਕਿਉਂ? ਉਲਝ ਗਿਆ? ਗੌਰ ਰੱਖਿਆ ਕਰ ਬਾਈ।
ਘੋਲਣੀ ਸੀ ਇਹ।
ਹਾਂ।
ਅੱਡ ਅੱਡ ਪੈਂਦੀ ਆ ਨਾ।
ਕਿਵੇਂ?